ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ।
ਵੱਡੀ ਗੱਲ ਬਾਈ, ਬਾਂਹ ਦਿਖਾ ਇੱਕ ਵਾਰ। ਆ ਬਾਈ ਨੇ ਵਾਚ ਲਿਆਂਦੀ ਆ, ਦੇਖੋ ਵਾਚ ਵੀ ਬਾਈ ਸਿੱਧੂ ਮੂਸੇ ਵਾਲੇ। ਘੜੀ ਕਿੰਨੇ ਦੀ ਲੈ ਕੇ ਆਏ ਆ?
200 ਦੀ।
200 ਰੁਪਏ।
ਨਾ ਜੀ, ਸ਼ੂਗਰ ਕਰਕੇ ਨਹੀਂ ਜਾਂਦੇ ਸਕੂਲੇ।
ਕਿਸ ਚੀਜ਼ ਕਰਕੇ?
ਸ਼ੂਗਰ ਕਰਕੇ।
ਸ਼ੂਗਰ ਦੀ ਪ੍ਰੋਬਲਮ ਆ।
ਮੰਮੀ ਬਿਮਾਰ ਹੈ ਜੀ ਮੇਰੀ, ਡੈਡੀ ਵੀ ਬਿਮਾਰ ਹੈ।
ਅੱਛਾ ਜੀ, ਕੀ ਕੰਮ ਕਰਦੇ ਆ ਉਹ?
ਉਹ ਦੁਕਾਨ ਤੇ ਲਾਈ ਦੀ ਅਸੀਂ ਇੱਥੇ ਜੀ ਇੱਕ।
ਹਾਂਜੀ ਬਾਈ ਜੀ, ਆਪਾਂ ਨੂੰ ਅੱਜ ਬਹੁਤ ਹੀ ਪਿਆਰਾ ਮਿੱਤਰ ਭਰਾ ਹਨਾ, ਬੱਚਾ ਕਹਿ ਸਕਦੇ ਆ, ਮਿਲਿਆ ਜੋ ਬਾਈ ਸਿੱਧੂ ਮੂਸੇ ਵਾਲੇ ਦਾ ਕੱਟੜ ਫੈਨ ਆ। ਸਭ ਤੋਂ ਵੱਡੀ ਗੱਲ ਬਾਈ, ਬਾਂਹ ਦਿਖਾ ਇੱਕ ਵਾਰ। ਆ ਬਾਈ ਨੇ ਵਾਚ ਲਿਆਂਦੀ ਆ, ਦੇਖੋ ਵਾਚ ਵੀ ਬਾਈ ਸਿੱਧੂ ਮੂਸੇ ਵਾਲੇ ਦੀ ਆ। ਕੋਈ ਇਹ ਨਹੀਂ ਹੈਗੀ ਵੀ ਚੱਲਦੀ ਵੀ ਆ ਬਾਈ ਜੀ, ਟਾਈਮ ਦੱਸ ਰਹੀ ਹੈ ਇਸ ਸਮੇਂ 7 ਵਜਣ ਵਾਲੇ ਨੇ ਹਨਾ, 15-20 ਮਿੰਟ ਰਹਿ ਗਏ। ਤੇ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਕਹਿੰਦਾ ਮੈਂ ਸਿੱਧੂ ਮੂਸੇ ਵਾਲੇ ਦਾ ਗੀਤ ਵੀ ਗਾਨਾ। ਗੀਤ ਗਾਉਂਦੇ ਹੋ ਵੀਰੇ?
ਹਾਂਜੀ।
ਆਂਦਾ?
ਹਾਂਜੀ।
ਕੱਟੜ ਫੈਨ ਹੋ?
ਹੂੰ।
ਠੀਕ ਆ, ਚਲੋ ਗਾ ਕੇ ਸੁਣਾਓ ਫਿਰ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਗਾਉਣ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਛ ਇੱਥੇ ਜਾਨੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕੰਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਚਿਨ ਕੰਟਰੋਲ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਦਵੇਟ ਮਿਲੂਗੀ। ਸੱਚ ਬੋਲੇਗਾ ਤਾਂ ਤੈਨੂੰ 295 ਚ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਕਿਆ ਬਾਤ ਹੈ, ਕਿਆ ਬਾਤ ਹੈ। ਹੋਰ ਕੋਈ ਸਿੱਧੂ ਬਾਈ ਦਾ ਇੱਕ ਹੋਰ ਗਾ ਦਿਓ ਕੋਈ ਵੀ।
ਜਿੰਨਾ ਮਰਜ਼ੀ ਆਂਦਾ ਹੋਵੇ।
ਹਾਂ, ਜਿੰਨਾ ਮਰਜ਼ੀ ਆਂਦਾ ਹੈ।
ਜਿੰਨਾ ਮਰਜ਼ੀ ਆਉਂਦਾ।
ਹਾਂ, ਕੋਈ ਵੀ ਸੁਣਾ ਦਿਓ।
ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਕਿਆ ਬਾਤ ਹੈ ਜੀ, ਵਾਹ, ਸੁਣਾਓ।
ਕਿਆ ਬਾਤ, ਕਿਆ ਬਾਤ ਹੈ, ਵੈਰੀ ਗੁੱਡ।
ਔਰ ਕੋਈ ਸੋਚ ਨਹੀਂ ਇੱਕ ਮਿੰਟ।
ਬੰਬੀਹਾ ਬੋਲੇ,
ਬੰਬੀਹਾ ਬੋਲੇ ਬੋਲੇ ਨੀ ਬੰਬੀਹਾ ਬੋਲੇ।
ਕਿਆ ਬਾਤ ਆ।
ਕਿਆ ਬਾਤ।
Thank you.
ਤਾਂ ਬਾਈ ਜੀ ਇਹ ਪਿਆਰ ਆ ਸਿੱਧੂ ਬਾਈ ਵਾਸਤੇ ਹਨਾ। ਇਹ ਨਾ ਦੇਖੋ ਚਲੋ ਲਾਈਨ ਅੱਗੇ ਪਿੱਛੇ ਹੋ ਜਾਂਦੀ ਆ, ਕੋਈ ਚੱਕਰ ਨਹੀਂ ਬੱਚਾ, ਪਰ ਬਾਈ ਦਾ ਪਿਆਰ ਆ ਸਿੱਧੂ ਬਾਈ ਨਾਲ ਹਨਾ। ਤੇ ਬੱਚਾ ਬਹੁਤ ਵਧੀਆ ਗਾਇਆ, ਹੌਸਲਾ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਪਿੰਡ ਕਿਹੜਾ ਪੁੱਤ ਆਪਣਾ?
ਕੜਾਮ।
ਘੜਾਮ ਪਿੰਡ ਆ, ਇਹੀ ਪਿੰਡ ਆ, ਪੀਰਾਂ ਫਕੀਰਾਂ ਦੀ ਧਰਤੀ ਆ ਜੀ।
ਹੂੰ।
ਇੱਥੋਂ ਇਸ ਬੱਚੇ ਨੂੰ ਸਾਨੂੰ ਮਿਲਿਆ, ਇਸ ਬਾਈ ਨੇ ਗਾਣਾ ਗਾਇਆ। ਵੀਡੀਓ ਨੂੰ ਸ਼ੇਅਰ ਕਰਿਓ, ਸਿੱਧੂ ਬਾਈ ਦਾ ਕੱਟੜ ਫੈਨ ਆ, ਤਾਂ ਇਸੇ ਤਰ੍ਹਾਂ ਕਰਦੇ ਰਹੋ ਕੰਮ।
ਇਹ ਸਿੱਧੂ ਮੂਸੇਵਾਲੇ ਦੀ ਕਮਾਈ ਆ ਬਾਈ ਇਹ।
ਬਿਲਕੁਲ ਇਹ ਚੀਜ਼ ਕਮਾਈ ਆ, ਇਹ ਚੀਜ਼ ਆਹ ਦੇਖੋ। ਘੜੀ ਕਿੰਨੇ ਦੀ ਲੈ ਕੇ ਆਏ ਆ?
200 ਜੀ।
200 ਰੁਪਏ ਦੀ। ਲੈ ਵੀਰੇ, ਘੜੀ ਲੈ ਕੇ ਆਇਆ ਬਾਈ ਜੀ 200 ਰੁਪਏ ਦੀ ਬਾਈ। ਸ਼ੇਅਰ ਕਰ ਦਿਓ ਬਾਈ ਦੇ ਹੌਸਲੇ ਨੂੰ ਹਨਾ, ਹੌਸਲਾ ਦੇਣਾ ਚਾਹੀਦਾ। ਕੋਈ ਗੱਲ ਨਹੀਂ, ਲੈਣ ਅੱਗੇ ਪਿੱਛੇ ਹੈ, ਬੱਚਾ ਸੈੱਟ ਹੋ ਜਾਊਗਾ।
ਫੇਰ ਜੀ ਆਇਓ ਜੀ, ਤੁਹਾਨੂੰ ਫੇਰ ਇੱਕ ਵਾਰੀ ਹੋਰ ਸੁਣਾਵਾਂਗੇ ਜੀ ਗਾਣਾ ਕੋਈ ਸਿੱਖ ਵਾਲਾ।
ਬਿਲਕੁਲ ਬਿਲਕੁਲ, ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ ਬੱਚੇ।
ਅਰੇ ਇੱਥੇ ਹੀ ਆਵਾਂਗੇ ਜੀ, ਮੈਂ ਟਿੱਬੇ ਤੇ ਸੁਣਾਵਾਂ।
ਇਸ ਟਿੱਬੇ ਤੇ, ਘੜਾਮ ਦੇ ਟਿੱਬੇ ਤੇ ਸਾਨੂੰ ਇਹ ਬਾਈ ਮਿਲਿਆ ਤੇ ਅਚਾਨਕ ਹੀ ਮਿਲ ਗਿਆ ਸੀ। ਕਿਹਾ ਬਾਈ ਗੀਤ ਸੁਣਾ ਕੇ, ਘੜੀ ਦੇਖੀ ਇਹਦੇ ਹੱਥ 'ਚ ਤੇ ਬਾਈ ਕਹਿੰਦਾ ਮੈਂ ਗੀਤ ਗਾ ਲੈਣਾ। ਅਸੀਂ ਕਿਹਾ ਚਲੋ ਸੁਣਾ ਦੇ, ਤੇ ਫਿਰ ਉਹਨੇ ਗੀਤ ਸੁਣਾਇਆ, ਵਧੀਆ ਲੱਗਿਆ, ਬਹੁਤ ਵਧੀਆ। ਪੁੱਤ ਰਿਆਜ਼ ਕਰਿਆ ਕਰੋ ਨਾ ਤੇ ਹੋਰ ਤਿਆਰੀ ਕਰੋ, ਵੱਡਾ ਹੋ ਕੇ ਕੁਝ ਕਰੋ, ਮਾਂ ਪਿਓ ਨਾਮ ਰੋਸ਼ਨ ਕਰੋ। ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ।
ਨਾਲ ਨਾਲ ਪੜ੍ਹਾਈ ਵੀ ਕਰੋ, ਠੀਕ ਹੈ?
ਹਾਂ, ਪੜ੍ਹਾਈ ਵੀ ਕਰੋ। ਪੜ੍ਹਦੇ ਹੋ?
ਨਾ ਜੀ, ਸ਼ੂਗਰ ਕਰਕੇ ਨਹੀਂ ਜਾਂਦੇ ਸਕੂਲੇ।
ਓਕੇ ਵੀਰੇ।
ਕਿਸੇ ਕਰਕੇ?
ਸ਼ੂਗਰ ਕਰ।
ਸ਼ੂਗਰ ਦੀ ਪ੍ਰੋਬਲਮ।
ਸ਼ੂਗਰ ਦੀ ਪ੍ਰੋਬਲਮ ਆ, ਫਿਰ ਸਕੂਲ ਕਿਉਂ ਜਾਣਾ ਚਾਹੀਦਾ?
ਟੀਕੇ ਲੱਗਦੇ ਨੇ ਚਾਰ।
ਉਹ ਇਨਸੂਲਿਨ ਲੈਂਦੇ ਸ਼ੂਗਰ ਦੀ। ਓਹੋ, ਇਹ ਛੋਟੀ ਉਮਰ ਦੇ ਵਿੱਚ ਦੇਖ ਲਓ ਬੱਚੇ ਦਾ ਇਨਸੂਲਿਨ ਵੀਰੇ।
ਸ਼ੂਗਰ ਦੀ ਪ੍ਰੋਬਲਮ ਆ ਦੇਖੋ ਬੱਚੇ ਨੂੰ। ਠੀਕ ਹੈ। ਮੰਮੀ ਡੈਡੀ ਕੀ ਕਰਦੇ ਆ?
ਮੰਮੀ ਬਿਮਾਰ ਹੈ ਜੀ ਮੇਰੀ, ਡੈਡੀ ਵੀ ਬਿਮਾਰ ਹੈ।
ਅੱਛਾ ਜੀ, ਕੀ ਕੰਮ ਕਰਦੇ ਆ ਉਹ?
ਹਾਂ ਹਾਂ,
ਉਹ ਦੁਕਾਨ ਤੇ ਲਾਈ ਦੀ ਅਸੀਂ ਇੱਥੇ ਜੀ ਇੱਕ ਲਿੱਤੀ।
ਦੁਬਾਰਾ ਦੁਬਾਰਾ।
ਅੱਛਾ, ਕੀ ਕਰਦੇ ਮੰਮੀ ਡੈਡੀ?
ਕੱਪੜਿਆਂ ਦੀ ਦੁਕਾਨ।
ਅੱਛਾ, ਬਿਮਾਰ ਰਹਿੰਦੇ ਨੇ ਮੰਮੀ, ਕੱਪੜਾ ਦੁਕਾਨ। ਠੀਕ ਹੈ, ਕੋਈ ਗੱਲ ਨਹੀਂ ਪੁੱਤ, ਮਿਹਨਤ ਕਰੋ। ਤਾਂ ਬਾਈ ਜੀ ਸ਼ੂਗਰ ਆ ਬਾਈ ਨੂੰ, ਤਾਂ ਇਸ ਕਰਕੇ ਬਾਈ ਪੜ੍ਹਦਾ ਨਹੀਂ ਹੈਗਾ। ਸਕੂਲ ਵਾਲੇ ਨੇ ਹਟਾਇਆ?
ਨਾ, ਮੈਂ ਜੀ ਉੱਥੇ ਮੇਰੀ ਸ਼ੂਗਰ ਘੱਟ ਜਾਂਦੀ, ਕਦੇ ਵੱਧ ਜਾਂਦੀ।
ਖੁਦ ਹੀ ਨਹੀਂ ਆਉਂਦੇ। ਅੱਛਾ ਅੱਛਾ
650 ਤੇ ਪਹੁੰਚ ਜਾਂਦੀ ਕਦੇ।
ਅੱਛਾ ਜੀ, ਠੀਕ ਹੈ ਪੁੱਤ, ਕੋਈ ਗੱਲ ਨਹੀਂ ਜੀ।
ਓਹੋ।
ਸ਼ੇਅਰ ਕਰਿਓ ਜੀ ਵੀਡੀਓ ਨੂੰ, ਹੌਸਲਾ ਦਿਓ ਬਾਈ ਨੂੰ। ਸਤਿ ਸ਼੍ਰੀ ਅਕਾਲ ਜੀ।